ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਚਾਰ ਸਹਿਬਜ਼ਾਦੇ ਮਾਤਾ ਗੁਜਰਕੌਰ ਜੀ ਅਤੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਮਨੁੱਖਤਾ ਦੇ ਭਲੇ ਲਈ ਗੁਰਦੁਆਰਾ ਠੱਡਾਪੁਰਜ ਸਹਿਬ ਫਤਿਹਗੜ੍ਹ ਸਾਹਿਬ ਵਿਖੇ ਜੂਨਦਲ ਕੈਂਪ ਇਹ ਚੱਲ ਰਿਹਾ ਹੈ ਇਹੜੇ ਮਰੀਜ਼ ਜ਼ਿੰਦਗੀ ਤੇ ਮੌਤ ਦੀ ਲੜਾਈ ਹਸਪਤਾਲਾਂ 'ਚ ਲੜ ਰਹੇ ਆ ਉਹਨਾਂ ਲਈ ਖੂਨ ਇਕੱਠਾ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਇਹ ਖੂਨ ਭਾਈ ਕਨੀਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਜਿਹੜਾ ਲਗਾਇਆ ਗਿਆ ਇਹ ਅੰਮ੍ਰਿਤਸਰ ਦੀ ਕੇਡੀ ਹਸਪੀਟਲ ਅਤੇ ਕਮਲ ਹਸਪਤਾਲ ਜੰਦਰ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਇਹ ਖੂਨ ਜਿਹੜਾ ਲੋੜਵੰਦਾਂ ਨੂੰ ਨਿਸ਼ਕਾਮ ਰੂਪ ਵਿੱਚ ਦਿੱਤਾ ਜਾਵੇਗਾ ਕਿਸੇ ਨੂੰ ਵੀ ਖੂਨ ਦੀ ਲੋੜ ਹੈ ਉਹ ਭਾਈ ਕਨੀਆ ਜੀ ਮਿਸ਼ਨ ਸੇਵਾ ਸੁਸਾਇਟੀ ਨੇ ਸੰਭਾਲ ਕਰਕੇ ਲੋੜਵੰਦਾਂ ਨੂੰ ਤੁਸੀਂ ਨਿਸ਼ਕਾਮ ਰੂਪ ਵਿੱਚ ਲੈ ਕੇ ਦੇ ਸਕਦੇ ਹੋ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ 10 ਦਾ ਨੰਬਰ 96535 18900 ਮੈਂ ਧੰਨਵਾਦ ਕਰਦਾ ਸੋਮਣੀ ਗੁਰਦਾਰਾ ਫਤਿਹ ਦਾ ਤੇ ਸੂ ਐਸਜੀਪੀਸੀ ਮੈਂਬਰ ਮੈਂਬਰ ਜਬਾਨ ਦਾ ਅਤੇ ਗੁਰਦਾਰਸਾ ਦੇ ਮੈਨੇਜਰ ਦੁਲਦੀਪ ਸਿੰਘ ਕਾਗਜ਼ੀ ਦਾ ਤੇ ਉਹਨਾਂ ਸਭ ਚੇ ਸਟਾਫ ਦਾ ਜਿਨ੍ਹਾਂ ਨੇ ਦਾਸ ਨੂੰ ਇੱਥੇ ਇਹ ਸੇਵਾ ਦਾ ਮੌਕਾ ਦਿੱਤਾ ਤੇ ਮੈਂ ਨੌਜਵਾਨਾਂ ਨੂੰ ਅੱਜ ਦੇ ਅਪੀਲ ਕਰਨਾ ਚਾਹੁੰਨਾ ਕਿ ਜਿਹੜੇ ਨੌਜਵਾਨ ਅੱਜ ਵੀ ਕੂਕਣ ਕਰ ਤੋਂ ਡਰਦੇ ਆ ਜਾਂ ਨਸ਼ਿਆ ਕਰਕੇ ਨਹੀਂ ਦੇ ਸਕਦੇ ਆਓ ਆਪਣ ਨਸ਼ੇ ਤਿਆਰ ਕੇ ਸਹਿਬਜ਼ਾਦੀਆਂ ਨੂੰ ਜਿਨ੍ਹਾਂ ਨੇ 7 ਸਾਲ ਤੇ 9 ਸਾਲ ਦੇ ਲਾਲਾਂ ਨੇ ਸੂਬੇ ਸਰਹੰਦ ਦੀ ਇਹ ਨਿਦਾ ਮੰਨ ਕੇ ਉਹਨਾਂ ਨੇ ਬਥੇਰੇ ਲਾਲ ਚ ਦਿੱਤੇ ਕਿ ਤੁਸੀਂ ਮੁਸਲਮਾਨ ਬਣ ਜਾਓ ਜੀ ਅੱਜ ਅਸੀਂ ਮੁਸਲਮਾਨ ਸਹਿਜਰੇ ਇਹਨ ਮੰਨ ਲੈਂਦੇ ਤਾਂ ਅੱਜ ਇਹ ਸਮੁੱਚਾ ਭਾਰਤ ਇਹ ਮੁਸਲਮਾਨਾਂ ਦਾ ਦੇਸ਼ ਹੋਣਾ ਸੀ ਸੋ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਤੇ ਸੂਚੇ ਭਾਰਤ ਦੇ ਧਰਮਾਂ ਦੀ ਰੱਖਿਆ ਕੀਤੀ ਮਾਨਵਤਾ ਦੀ ਰੱਖਿਆ ਕੀਤੀ ਸੋ ਅਸੀਂ ਆ ਕਿਰਤਕਣ ਆ ਜਿਹੜੇ ਸਹਿਜ ਜادیه ਦੀ ਸ਼ਹਾਦਤਾਂ ਨੂੰ ਭੁਲਾ ਕੇ ਤੇ ਅਸੀਂ ਕੋਨੇ ਮੁੰਨੇ ਹੋ ਕੇ ਤੇ ਨਸ਼ਿਆਂ ਚ ਪਏ ਆ ਆਓ ਨਸ਼ਿਆ ਦਾ ਤਿਆਗ ਕਰੀਏ ਤੇ ਕੇਸਾ ਧਾਰੀ ਹੋਈਏ ਬਾੜੀ ਬੜੇ ਧਾਰਨੀ ਹੋ ਕੇ ਸਹਿਬ ਜੀਾਂ ਦੀ ਖੁਸ਼ੀਆਂ ਪ੍ਰਾਪਤ ਕਰੀਏ ਕਿ ਸਾਡਾ ਇਸ ਵੇਲੇ ਆਇਆ ਸਫਲਾਤਾ ਹੀ ਇਹ ਜੇ ਅਸੀਂ ਆਪਣੇ ਗੋਗੜਾਂ ਨੂੰ ਤਿਆਗ ਕੇ ਤੇ ਗੁਰੂ ਸਾਹਿਬ ਦੇ ਬਖਸ਼ੀ ਸਿੱਖਿਆ ਦੇ ਉੱਤੇ ਤੈਰਾ ਦਈਏ ਉਪਦੇਸ਼ ਤੇ ਤੈਰਾ ਦਈਏ ਆਪਾਂ ਆਪਣਾ ਮਾਨਸਾ ਦੇ ਲਈ ਗੁਣਕਤਾ ਦੇ ਭਲੇ ਲਈ ਪੰਜਾਬ ਪੰਜਾਬੀ ਅਤੇ ਸਮਾਜ ਦੇ ਲਈ ਬਾਣੀ ਬਣੇ ਧਾਰਨੇ ਹੋ ਕੇ ਸੇਵਾ ਦੇ ਸਮਰੱਥ ਜੁੜੀਏ